ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪਹਿਲਾ। ਬੋਲ ਹੈ ਸਾਚੁ ਮਿਥਿਆ ਨਹੀਂ ਰਾਈ, ਚਾਲ ਹੈ ਗੁਰਮੁਖੀ ਹੁਕਮ ਰਜਾਈ। ਰਹਿ ਅਤੀਤ ਸੱਚੇ ਸਰਣਾਈ। ਸੱਚ ਘਰੇ ਬੈਸੈ ਕਾਲ ਨ ਜੋਹੈ, ਮਨਮੁਖ ਕਉ ਆਵਤ ਜਾਵਤ ਦੁਖ ਮੋਹੈ। ਰਹਾਉ। ਅਪਿਓ ਪੀਆਉ ਅਕਥ ਕਥ ਰਹੀਐ, ਨਿਜ ਘਰੇ ਬੈਸੇ ਸਹਜ ਕਰ ਲਹੀਐ। ਹਰਿ ਰਸ ਮਾਤੇ ਇਹੋ ਸੁਖ ਕਹੀਐ। ਗੁਰਮਤਿ ਚਾਲ ਨਿਹਚਲ ਨਹੀਂ ਡੋਲੈ, ਗੁਰਮਤਿ ਸਾਚੇ ਸਹਿਜ ਹਰਿ ਬੋਲੈ। ਪੀਵੈ ਅੰਮ੍ਰਿਤ ਤਤ ਵਿਰੋਲੈ। ਸਤਿਗੁਰ ਦੇਖਿਆ ਦੀਖਿਆ ਲੀਨੀ, ਮਨੁ ਤਨੁ ਅਰਪਿਓ ਅੰਤਰਗਤ ਕੀਨੀ। ਗਤਿ ਮਿਤਿ ਪਾਈ ਆਤਮ ਚੀਨੀ। ਭੋਜਨ ਨਾਮ ਨਿਰੰਜਨ ਸਾਰ, ਪਰਮ ਹੰਸ ਸਚ ਜੋਤ ਅਪਾਰ। ਜਹ ਦੇਖਾ ਤਹ ਏਕੰਕਾਰ, ਰਹੈ ਨਿਰਾਲਮ ਏਕਾ ਸਚ ਕਰਣੀ। ਪਰਮ ਪਦ ਪਾਇਆ ਸੇਵਾ ਗੁਰ ਚਰਣੀ। ਮਨ ਤੇ ਮਨ ਮਾਨਿਆ ਚੂਕੀ ਅਹੰ ਭ੍ਰਮਣੀ। ਇਨ ਬੇਧੇ ਕੌਣ ਕੌਣ ਨਹੀਂ ਤਾਰਿਆ, ਹਰਿ ਜੈਸੇ ਸੰਤ ਭਗਤ ਨਿਸਤਾਰਿਆ। ਪ੍ਰਭ ਪਾਏ ਹਮ ਅਵਰ ਨ ਭਾਰਿਆ।
ਸਾਚ ਮਹਲੇ ਗੁਰ ਅਲਖ ਲਖਾਇਆ, ਨਿਹਚਲ ਮਹਲ ਨਹੀਂ ਛਾਇਆ ਮਾਇਆ। ਸਾਚੇ ਸੰਤੋਖੇ ਭਰਮ ਚੁਕਾਇਆ। ਜਿਨ ਕੈ ਮਨ ਵਸਿਆ ਸਾਚੂ ਸੋਈ, ਤਿਨ ਕੀ ਸੰਗਤ ਗੁਰਮੁਖ ਹੋਈ। ਨਾਨਕ ਸਾਚੇ ਨਾਮੇ ਮਲ ਖੋਈ। ਗਉੜੀ ਮਹੱਲਾ ਪਹਿਲਾ। ਰਾਮੇ ਨਾਮੇ ਚੇਤੁ ਰਾਪੈ ਜਾ ਕਾ, ਉਪਜੰਪੇ ਦਰਸ਼ਨ ਕੀਜੈ ਤਾ ਕਾ। ਰਾਮ ਨ ਜਪ ਹੋ ਅਭਾਗੁ ਤੁਮਾਰਾ, ਜੋਗੇ ਜੋਗੇ ਦਾਤਾ ਪ੍ਰਭੂ ਰਾਮ ਹਮਾਰਾ। ਰਹਾਉ। ਗੁਰਮਤਿ ਰਾਮ ਜਪੈ ਜਨ ਪੂਰਾ, ਤੇ ਤੂੰ ਘਟ ਅਨਹਤ ਬਾਜੇ ਤੂਰਾ। ਜੋ ਜਨ ਰਾਮ ਭਗਤ ਹਰਿ ਪਿਆਰੇ, ਸੇ ਪ੍ਰਭ ਰਾਖੇ ਕਿਰਪਾ ਧਾਰੇ। ਜਿਨ ਕੈ ਹਿਰਦੈ ਹਰਿ ਹਰਿ ਸੋਈ, ਤਿਨ ਕਾ ਦਰਸ ਪਰਸੇ ਸੁਖ ਹੋਈ। ਸਰਬ ਜੀਆ ਮਹਿ ਏਕੋ ਰਵੈ, ਮਨਮੁਖੇ ਅਹੰਕਾਰੀ ਫੇਰੇ ਜੂਨੀ ਪਵੈ। ਸੋ ਬੁਝੈ ਜੋ ਸਤਿਗੁਰ ਪਾਏ, ਹਉਮੈ ਮਾਰੇ ਗੁਰ ਸਬਦੇ ਪਾਏ। ਅਰਧ ਉਰਧ ਕੀ ਸੰਧੇ ਕਿਉ ਜਾਣੈ, ਗੁਰਮੁਖੇ ਸੰਧੇ ਮਿਲੈ ਮਨੁ ਮਾਨੈ। ਹਮ ਪਾਪੀ ਨਿਰਗੁਣ ਕਉ ਗੁਣ ਕਰੀਐ, ਪ੍ਰਭ ਹੋਏ ਦਇਆਲੁ ਨਾਨਕ ਜਨ ਤਰੀਐ।
ਸੋਲਹ ਅਸ਼ਟਪਦੀਆ ਗੁਆਰੇਰੀ ਗਉੜੀ ਕੀਆ। ਗਉੜੀ ਬੈਰਾਗਣ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਿਉ ਗਾਈ ਕਉ ਗੋਇਲੀ ਰਾਖੇ ਕਰੇ ਸਾਰਾ। ਅਹਨਿਸ ਪਾਲਹਿ ਰਾਖੇ ਲੇਹਿ ਆਤਮ ਸੁਖ ਧਾਰਾ। ਇਤ ਉਤ ਰਾਖਹੁ ਦੀਨ ਦਇਆਲਾ, ਤਉ ਸਰਣਾਗਤਿ ਨਦਰ ਨਿਹਾਲਾ। ਰਹਾਉ। ਜਹ ਦੇਖੋ ਤਹ ਰਵਿ ਰਹੇ, ਰਾਖੁ ਰਾਖਨਹਾਰਾ। ਤੂੰ ਦਾਤਾ ਭੁਗਤਾ ਤੂੰ ਹੈ, ਤੂੰ ਪ੍ਰਾਣ ਆਧਾਰਾ। ਕਿਰਤ ਪਿਆ ਅਧ ਊਰਧੀ, ਬਿਨੁ ਗਿਆਨ ਵਿਚਾਰਾ। ਬਿਨੁ ਉਪਮਾ ਜਗਦੀਸ਼ ਕੀ, ਬਿਨਸੈ ਨ ਅੰਧਿਆਰਾ। ਜਗ ਬਿਨਸਤ ਹਮ ਦੇਖਿਆ, ਲੋਭੇ ਅਹੰਕਾਰਾ। ਗੁਰ ਸੇਵਾ ਪ੍ਰਭੁ ਪਾਇਆ, ਸਚ ਮੁਕਤਿ ਦੁਆਰਾ। ਨਿਜ ਘਰ ਮਹਲ ਅਪਾਰ ਕੋ, ਅਪਰੰਪਰ ਸੋਈ। ਬਿਨੁ ਸਬਦੈ ਥਿਰ ਕੋ ਨਹੀਂ, ਬੁਝੈ ਸੁਖ ਹੋਈ। ਕਿਆ ਲੈ ਆਇਆ ਲੈ ਜਾਏ ਕਿਆ, ਫਾਸ ਹੈ ਜਮ ਜਾਲਾ। ਡੋਲ ਬੱਧਾ ਕਸੇ ਜੇਵਰੀ, ਆਕਾਸ ਪਤਾਲਾ। ਗੁਰਮਤਿ ਨਾਮ ਨ ਵਿਸਰੈ, ਸਹਜੇ ਪਤਿ ਪਾਈਐ। ਅੰਤਰੇ ਸ਼ਬਦ ਨਿਧਾਨ ਹੈ, ਮੇਲੇ ਆਪ ਗਵਾਈਐ।
ਨਦਰ ਕਰੇ ਪ੍ਰਭੂ ਆਪਣੀ, ਗੁਣ ਅੰਗ ਕੇ ਸਮਾਵੈ। ਨਾਨਕ ਮੇਲ ਨ ਚੁਕਈ, ਲਾਹਾ ਸਚ ਪਾਵੈ। ਗਉੜੀ ਮਹੱਲਾ ਪਹਿਲਾ। ਗੁਰ ਪ੍ਰਸਾਦੀ ਬੂਝ ਲੇ, ਤਾ ਹੋਏ ਨਿਬੇਰਾ। ਕਰੇ ਕਰੇ ਨਾਮ ਨਿਰੰਜਨਾ, ਸੋ ਠਾਕੁਰ ਮੇਰਾ। ਬਿਨੁ ਗੁਰ ਸ਼ਬਦ ਨ ਛੂਟੀਐ, ਦੇਖ ਹੋ ਵਿਚਾਰਾ। ਜੇ ਲੱਖ ਕਰਮ ਕਮਾਵਹੀ, ਬਿਨੁ ਗੁਰ ਅੰਧਿਆਰਾ। ਰਹਾਉ। ਅੰਧੇ ਅਕਲੀ ਬਾਹਰੇ, ਕਿਆ ਤਿਨ ਸਿਉ ਕਹੀਐ। ਬਿਨੁ ਗੁਰ ਪੰਥ ਨ ਸੂਝਈ, ਕੇਤੁ ਬਿਧ ਨਿਰਬਹੀਐ। ਖੋਟੇ ਕਉ ਖਰਾ ਕਹੈ, ਖਰੇ ਸਾਰ ਨ ਜਾਣੈ। ਅੰਧੇ ਕਾ ਨਾਉ ਪਾਰਖੂ, ਕਲੀ ਕਾਲ ਵਿਡਾਣੈ। ਸੂਤੇ ਕਉ ਜਾਗਤੁ ਕਹੈ, ਜਾਗਤ ਕਉ ਸੂਤਾ। ਜੀਵਤ ਕਉ ਮੂਆ ਕਹੈ, ਮੂਏ ਨਹੀਂ ਰੋਤਾ। ਆਵਤ ਕਉ ਜਾਤਾ ਕਹੈ, ਜਾਤੇ ਕਉ ਆਇਆ। ਪਰ ਕੀ ਕਉ ਆਪੁਨੀ ਕਹੈ, ਆਪਣੋ ਨਹੀਂ ਭਾਇਆ। ਮੀਠੇ ਕਉ ਕੌੜਾ ਕਹੈ, ਕੜੂਏ ਕਉ ਮੀਠਾ। ਰਾਤੇ ਕੀ ਨਿੰਦਾ ਕਰੇ, ਐਸਾ ਕਲੇ ਮਹਿ ਡੀਠਾ। ਚੇਰੀ ਕੀ ਸੇਵਾ ਕਰੇ, ਠਾਕੁਰ ਨਹੀਂ ਦੀਸੈ। ਪੋਖਰ ਨੀਰ ਵਿਰੋਲੀਐ, ਮਾਖਨ ਨਹੀਂ ਰੀਸੈ।
ਇਸ ਪਦ ਜੋ ਅਰਥਾਏ ਲੇ, ਸੋ ਗੁਰੂ ਹਮਾਰਾ। ਨਾਨਕ ਚੀਨੈ ਆਪ ਕੋ, ਸੋ ਅਪਰ ਅਪਾਰਾ। ਸਭ ਆਪੇ ਆਪੇ ਵਰਤਦਾ, ਆਪੇ ਪਰਮਾਇਆ। ਗੁਰ ਕਿਰਪਾ ਤੇ ਬੁਝੀਐ, ਸਭ ਬ੍ਰਹਮ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।